ਹਾਂਜੀ ਦੋਸਤੋ, ਆਹ ਵੀਡੀਓ ਨੂੰ ਇੱਕ ਵਾਰ ਅਖੀਰ ਤੱਕ ਜ਼ਰੂਰ ਦੇਖਿਓ, ਕਿਵੇਂ ਪੰਜਾਬੀ ਬਾਹਰਲੇ ਮੁਲਕਾਂ ਦੇ ਵਿੱਚ ਜਾ ਕੇ ਮਹਿੰਗੀਆਂ ਗੱਡੀਆਂ ਲੈ ਕੇ ਫੁਕਰਪਣਾ ਕਰਦੇ ਨੇ। ਤੁਹਾਨੂੰ ਵੀ ਦਿਖਾਉਣਾ ਅੱਗੇ ਇਸ ਵੀਡੀਓ ਦੇ ਵਿੱਚ ਕਿ ਪੰਜਾਬੀ ਮੁੰਡੇ ਜੋ ਤੇਜ਼ ਰਫ਼ਤਾਰ ਦੇ ਨਾਲ ਇੱਥੇ ਗੱਡੀ ਭਜਾ ਕੇ ਲੈ ਕੇ ਜਾਂਦੇ ਨੇ, ਜਿੱਥੇ ਕਿ ਸਪੀਡ ਲਿਮਟ ਚਾਲੀ ਦੀ ਹੁੰਦੀ ਹੈ ਅਤੇ ਇਹ ਬਾਹਰ ਜਾ ਕੇ ਵੀ ਟਿਕਦੇ ਨਹੀਂ ਹੈਗੇ। ਤੁਹਾਨੂੰ ਵੀ ਦਿਖਾਉਣਾ ਇਸ ਵੀਡੀਓ ਵਿੱਚ। ਦੇਖੋ ਸਾਹਮਣੇ ਗੱਡੀ ਜੋ ਕਿ ਮੁੜਨ ਦੇ ਲਈ ਖੜੀ ਹੁੰਦੀ ਹੈ, ਪਰ ਅੱਗੇ ਪੰਜਾਬੀ ਮੁੰਡੇ ਸੌ ਦੀ ਸਪੀਡ ਦੇ ਨਾਲ ਇਸ ਗੱਡੀ ਨੂੰ ਲੈ ਕੇ ਆਉਂਦੇ ਨੇ, ਜਿਸ ਦੇ ਨਾਲ ਇੱਕ ਭਿਆਨਕ ਹਾਦਸਾ ਵਾਪਰਦਾ, ਜਿਸ ਦੇ ਵਿੱਚ ਮੌਕੇ ਤੇ ਇਸ ਕਾਰ ਸਵਾਰ ਦੀ ਮੌਤ ਹੋ ਜਾਂਦੀ ਹੈ। ਤੁਹਾਨੂੰ ਵੀ ਦਿਖਾਉਣਾ, ਦੇਖੋ ਇਸ ਗੱਡੀ ਵਾਲੇ ਵੀਰ ਨੇ ਗੱਡੀ ਉੱਧਰੋਂ ਕਿੰਨੀ ਤੇਜ਼ ਰਫ਼ਤਾਰ ਦੇ ਨਾਲ ਉਹ ਕਾਲੀ ਗੱਡੀ ਲੈ ਕੇ ਆ ਰਹੇ ਸੀ। ਤੁਹਾਨੂੰ ਵੀ ਦਿਖਾਉਣਾ ਇਸ ਵੀਡੀਓ ਨੂੰ, ਜਿਸ ਦੇ ਵਿੱਚ ਗੋਰਿਆਂ ਨੇ ਇਸ ਦਾ ਬਾਅਦ ਦੇ ਵਿੱਚ ਕਿਵੇਂ ਇੰਜਨ ਕੀਤਾ। ਲੈ ਕੇ ਚੱਲਦਾ ਤੁਹਾਨੂੰ ਵੀ ਇਸ ਵੀਡੀਓ ਦੇ ਵੱਲ।
Hey, get out. Get out.
The fuck you guys Take fucking
Down here. Take it fifty, sixty.
We know.
Why you run?
fifty, sixty, motherfucker. This isn't fifty, sixty. You piece of shit. forty fucking kilometers on this fucking
This is not fifty, sixty. We have on camera.
I got fucking recording as well. You fucking motherfucker. You too, you fucking faggot.
Shut up. Stay right here.
Looks like fucking seventy? Fucking piece of shit.
ਉਹਦੇ ਦੋਸਤੋ ਜਦੋਂ ਮੁੰਡਾ ਫੜਿਆ ਜਾਂਦਾ ਤਾਂ ਕਹਿੰਦਾ ਮੈਂ ਗੱਡੀ ਚਾਲੀ ਪੰਜਾਹ ਦੀ ਸਪੀਡ ਤੇ ਲੈ ਕੇ ਆ ਰਿਹਾ ਸੀ, ਪਰ ਗੱਡੀ ਦੀ ਸਪੀਡ ਸੌ ਤੋਂ ਪਲੱਸ ਹੁੰਦੀ, ਜਿਸ ਦੇ ਨਾਲ ਇਹ ਭਿਆਨਕ ਹਾਦਸਾ ਵਾਪਰਦਾ। ਦੋਸਤੋ, ਪੰਜਾਬੀ ਬਾਹਰ ਜਾ ਕੇ ਵੀ ਨਹੀਂ ਟਿਕਦੇ, ਸ਼ੋਅ ਆਫ ਕਰਨ ਦੇ ਚੱਕਰ ਦੇ ਵਿੱਚ ਤੁਸੀਂ ਦੇਖ ਸਕਦੇ ਇਸ ਮੁੰਡੇ ਨੇ ਕਿੰਨਾ ਨੁਕਸਾਨ ਕਰਾ ਲਿਆ। ਬਾਕੀ ਦੋਸਤੋ, ਤੁਹਾਨੂੰ ਕੀ ਲੱਗਦਾ, ਇਸ ਮੁੰਡੇ ਨੂੰ ਡਿਪੋਰਟ ਕਰ ਦੇਣਾ ਚਾਹੀਦਾ ਜਾਂ ਫਿਰ ਨਹੀਂ? ਤੁਸੀਂ ਸਾਨੂੰ ਆਪਣੇ ਵਿਚਾਰ ਕਮੈਂਟ ਬਾਕਸ ਵਿੱਚ ਕਮੈਂਟ ਕਰਕੇ ਜ਼ਰੂਰ ਦੱਸੋ। ਦਿਓ ਇਜਾਜ਼ਤ, ਰੱਬ ਰਾਖਾ।